ਦਸਤਾਰ ਮਾਰਚ ਕੱਢਿਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਦੇ ਲਖਤੇ ਜਿਗਰ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਦਸਤਾਰ ਮਾਰਚ ਕੱਢਿਆ ਜਾ ਰਿਹਾ ਤੇ ਸੰਗਤਾਂ ਦੇ ਵਿੱਚ ਬਹੁਤ ਜਾਹੋ ਜਲਾਲ, ਖਾਲਸਾਈ ਰੰਗ ਦੇ ਵਿੱਚ ਰੰਗਿਆ ਫਰੀਦਕੋਟ। ਕੇਸਰੀ ਨਿਸ਼ਾਨਾਂ ਤੇ ਕੇਸਰੀ ਦਸਤਾਰਾਂ ਦੇ ਨਾਲ ਬੱਚੇ, ਬਜ਼ੁਰਗ ਅਤੇ ਬੀਬੀਆਂ ਭੈਣਾਂ ਨੇ ਇਸ ਦਸਤਾਰ ਦੇ ਵਿੱਚ ਸ਼ਮੂਲੀਅਤ ਕੀਤੀ ਆ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਅਸੀਂ ਹਰ ਸਾਲ ਇਸ ਤਰ੍ਹਾਂ ਦਸਤਾਰ ਮਾਰਚ ਜਿਹੜੇ ਆ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਕੱਢਦੇ ਰਵਾਂਗੇ।
ਅ, ਅ, ਦਸਤਾਰਾਂ ਵੀ ਇੱਥੇ ਭੇਟ ਕੀਤੀਆਂ ਗਈਆਂ ਜਿਹਨਾਂ ਨੌਜਵਾਨਾਂ ਨੂੰ।
ਹਾਂਜੀ, ਜਿੰਨਾ ਜਿਨ੍ਹਾਂ ਨੌਜਵਾਨਾਂ ਨੇ ਦਸਤਾਰਾਂ ਜ਼ਿੰਦਗੀ 'ਚ ਪ੍ਰਣ ਕੀਤਾ ਸਜਾਉਣ ਦਾ ਪੱਕੇ ਦਿੱਤੇ ਆ, ਉਹਨਾਂ ਨੂੰ ਦਸਤਾਰਾਂ ਜਿਹੜੀਆਂ ਹੈਗੀਆਂ ਪ੍ਰਮਾਣ ਪੱਤਰ ਭਰ ਕੇ ਦਿੱਤੀਆਂ ਗਈਆਂ ਤੇ ਗੁਰੂ ਸਾਹਿਬ ਕਿਰਪਾ ਕਰਨਗੇ ਤੇ ਸਾਰੇ ਸਿੰਘ ਜਿਹੜੇ ਆ ਆਉਣ ਵਾਲੇ ਟਾਈਮ ਦੇ ਵਿੱਚ ਸਿੰਘ ਸਜਣਗੇ।
ਮਕਸਦ ਕੀ ਹੈਗਾ ਅੱਜ ਦਾ ਜਿਹੜਾ ਦਸਤਾਰ ਮਾਰਚ ਦੀ ਆਪਾਂ ਗੱਲ ਕਰੀਏ ਤਾਂ ਅ,
ਮੁੱਖ ਮਕਸਦ ਵਿੱਚ ਇਹੀ ਹੈ ਕਿ ਜਦੋਂ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਦੀ ਸ਼ਹੀਦ ਸ਼ਹੀਦੀ ਦਿਹਾੜੇ ਦੇ ਆਏ ਆ, ਸ਼ਹੀਦੀ ਦਿਹਾੜਿਆਂ ਦੇ ਉੱਤੇ ਸੰਗਤਾਂ ਜਿਹੜੀਆਂ ਹੈਗੀਆਂ ਫਤਿਹਗੜ੍ਹ ਸਾਹਿਬ ਜਾਂਦੀਆਂ, ਉੱਥੇ ਜਾ ਕੇ ਸ਼ਹੀਦਾਂ ਨੂੰ ਸਮਰਪਿਤ ਹੁੰਦੀਆਂ, ਪਰ ਉਹ ਜਿੰਨਾ ਸੰਗਤਾਂ ਤੋਂ ਉੱਥੇ ਨਹੀਂ ਜਾਇਆ ਜਾਂਦਾ, ਉਹ ਫਰੀਦਕੋਟ ਅਸੀਂ ਸੋਚਿਆ ਵੀ ਇੱਥੇ ਆਪਾਂ ਪੈਦਲ ਮਾਰਚ ਰੱਖ ਕੇ ਸ਼ਹੀਦਾਂ ਨੂੰ ਜਿਹੜਾ ਹੈਗਾ ਸ਼ਰਧਾਂਜਲੀ ਭੇਟ ਕਰੀਏ, ਕਿਉਂਕਿ ਗੁਰੂ ਸਾਹਿਬ ਦੇ ਪਰਿਵਾਰ ਤੇ ਸਮੁੱਚੇ ਖਾਲਸਾ ਪੰਥ ਦੀਆਂ ਏਡੀਆਂ ਵੱਡੀਆਂ ਕੁਰਬਾਨੀਆਂ ਤੇ ਅਸੀਂ ਜੇ ਇੰਨਾ ਵੀ ਟਾਈਮ ਨਹੀਂ ਕੱਢ ਸਕਦੇ, ਸਾਡੇ ਵਾਸਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫਰੀਦਕੋਟ ਦੀ ਸਮੂਹ ਸਾਧ ਸੰਗਤ ਅੱਜ ਸ਼- ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰ ਰਹੀ ਆ ਤੇ ਅੱਜ ਸ਼ਹੀਦਾਂ ਦੀ ਕੁਰਬਾਨੀ ਨੂੰ ਯਾਦ ਕਰ ਰਹੀ ਆ ਤੇ ਆਉਣ ਵਾਲੀ ਸਾਡੀ ਜਿਹੜੀ ਪੀੜ੍ਹੀ ਆ ਉਹਨੂੰ ਚੇਚਕ ਲਾ ਰਹੀ ਵੀ ਅੱਜ ਇਹ ਹਰ ਸਾਲ ਦੀ ਤਰ੍ਹਾਂ ਹਰ ਸਾਲ ਹੀ ਕੱਢਿਆ ਜਾਊਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਨੌਜਵਾਨਾਂ ਵੱਲੋਂ, ਬਜ਼ੁਰਗਾਂ ਵੱਲੋਂ, ਬੀਬੀਆਂ ਵੱਲੋਂ ਜਿਹੜਾ ਮਾਰਚ ਕੱਢਿਆ ਜਾ ਰਿਹਾ, ਕੇਸਰੀ ਨਿਸ਼ਾਨ ਮਾਰਚ ਤੇ ਕੇਸਰੀ ਦਸਤਾਰ ਮਾਰਚ। ਸੋ ਸਰਕਾਰਾਂ ਦਾ ਜਿਹੜਾ ਸਿਸਟਮ ਆ ਕਿ ਗੁਰੂ ਸਾਹਿਬ ਨੇ ਆਪਣਾ ਪਰਿਵਾਰ ਵਾਰਿਆ, ਸਾਹਿਬਜ਼ਾਦਿਆਂ ਨੇ ਨੀਹਾਂ ਵਿੱਚ ਚਿਣਦਿਆਂ ਨੇ ਈਨ ਨਹੀਂ ਮੰਨੀ ਤੇ ਮੋਤੀ ਰਾਮ ਜੀ ਨੇ ਦੁੱਧ ਪਿਆਇਆ ਤੇ ਉਹਨਾਂ ਨੂੰ ਇਹ ਪਤਾ ਸੀ ਕਿ ਮੇਰਾ ਪਰਿਵਾਰ ਆ ਜਿਹੜਾ ਉਹ ਵੀ ਸ਼ਹੀਦੀ ਪ੍ਰਾਪਤ ਕਰੂਗਾ, ਫਿਰ ਵੀ ਚੜ੍ਹਦੀ ਕਲਾ ਦਾ ਸੰਦੇਸ਼ ਦਿੱਤਾ। ਤੇ ਸਰਕਾਰਾਂ ਹਜੇ ਵੀ ਜਿਵੇਂ ਉਸ ਟਾਈਮ ਦੀਆਂ ਸਰਕਾਰਾਂ ਸਿੱਖ ਕੌਮ ਦੇ ਵਿਰੁੱਧ ਸੀ ਤੇ ਸਿੱਖ ਕੌਮ ਨੇ ਚੜ੍ਹਦੀ ਕਲਾ ਦੀ ਸੰਦੇਸ਼ ਦੇ ਕੇ ਲੜਾਈ ਲੜੀ, ਇਸ ਟਾਈਮ ਵੀ ਸਰਕਾਰਾਂ ਜਿਵੇਂ ਆਪਾਂ ਕਹਿ ਲਈਏ ਕਿ ਬਾਬਾ ਜੀ ਨੂੰ, ਸਾਡੇ ਬਾਬਿਆਂ ਨੂੰ, ਸਾਡੇ ਸਾਹਿਬਜ਼ਾਦਿਆਂ ਨੂੰ ਵੀਰ ਬਾਲ ਦਿਵਸ ਦੇ ਨਾਂ ਨਾਲ ਜਿਹੜਾ ਇਹ ਸੰਦੇਸ਼ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਆ ਆਲ ਵਰਲਡ ਲੈਵਲ ਤੇ ਕਿ ਇਹ ਤਾਂ ਵੀਰ ਬਾਲ ਦਿਵਸ ਆ। ਸੋ ਉਹ ਸਾਡੇ ਖਾਸ ਆ, ਉਹ ਆਮ ਨਹੀਂ ਹੈਗੇ। ਤੁਸੀਂ ਆਮ ਬਣਾਉਣਾ ਚਾਹੁੰਦੇ ਹੋ। ਅੱਜ ਵੀ ਸਿੱਖ ਕੌਮ ਦੇ ਵਿੱਚ ਚੜ੍ਹਦੀ ਕਲਾ ਦਾ ਸੰਦੇਸ਼ ਦਿੱਤੇ ਹੋਏ ਸਿੱਖ ਕੌਮ ਦੇ ਨੌਜਵਾਨ ਯੋਧੇ ਸਰਕਾਰਾਂ ਨਾਲ ਇਸੇ ਤਰ੍ਹਾਂ ਲੜਦੇ ਆ ਰਹੇ ਆ ਤੇ ਵੀਰ ਬਾਲ ਦਿਵਸ ਹੋਵੇ ਭਾਵੇਂ ਹੋਰ ਕੋਈ ਵੀ, ਜਿਹੜਾ ਸਰਕਾਰੀ ਤੰਤਰ ਆਪਣੀ ਸਿੱਖ ਕੌਮ ਨੂੰ ਤੇ ਸਿੱਖ ਕੌਮ ਨੂੰ ਮਾਰਨ ਦੀ ਕੋਸ਼ਿਸ਼ ਕਰ ਰਿਹਾ, ਉਹ ਬਰਦਾਸ਼ਤ ਨਾ ਕਰਨ ਯੋਗ ਆ। ਸੋ ਉਸੇ ਬਾਬਤ ਅੱਜ ਕੇਸਰੀ ਦਸਤਾਰ ਮਾਰਚ, ਕੇਸਰੀ ਨਿਸ਼ਾਨ ਮਾਰਚ, ਚੜ੍ਹਦੀ ਕਲਾ ਦਾ ਸੰਦੇਸ਼ ਦੇਣ ਦਾ ਮਾਰਚ ਤੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਮਾਰਚ ਕੱਢ ਰਹੇ ਆ ਕਿ ਸਿੱਖ ਕੌਮ ਸੁੱਤੀ ਨਹੀਂ, ਸਿੱਖ ਕੌਮ ਜਾਗਦੀ ਆ। ਸਿੱਖ ਕੌਮ ਆ ਜਿਹੜੀ ਉਹ ਕਦੇ ਵੀ ਸਰਕਾਰਾਂ ਦੀਆਂ ਮਾੜੀਆਂ ਨੀਤੀਆਂ ਨੂੰ ਬਰਦਾਸ਼ਤ ਨਹੀਂ ਕਰੇਗੀ ਤੇ ਚੜ੍ਹਦੀ ਕਲਾ ਦਾ ਸੰਦੇਸ਼ ਦੇਗੀ ਜਿੰਨਾ ਚਿਰ ਖਾਲਸਾ ਰਾਜ ਪ੍ਰਾਪਤ ਨਹੀਂ ਹੁੰਦਾ। ਵਾਹਿਗੁਰੂ।
ਅੱਜ ਦਾ ਕੇਸਰੀ ਮਾਰਚ ਦੀ ਜਿਹੜੀ ਸ਼ੁਰੂਆਤ ਕਿੱਥੋਂ ਹੋਊਗੀ, ਕਿੱਥੋਂ ਕਿੱਥੋਂ ਦੀ ਹੋ ਕੇ ਲੰਘੇਗਾ, ਤਾਂ ਜੋ ਜਿਹੜਾ ਸੰਗਤਾਂ ਦੇ ਸਾਹਮਣੇ ਜਿਹੜਾ ਸਾਰੀ ਗੱਲ ਆ।
ਦੇਖੋ ਜੀ, ਅੱਜ ਖਾਲਸਾ ਦੀਵਾਨ ਗੁਰਦੁਆਰਾ ਸਾਹਿਬ ਤੋਂ ਕੇਸਰੀ ਦਸਤਾਰ ਮਾਰਚ ਜਿਹੜਾ ਉਹ ਸ਼ੁਰੂ ਹੋਊਗਾ। ਉਸ ਤੋਂ ਬਾਅਦ ਘੰਟਾ ਘਰ ਤੋਂ ਹੁੰਦਾ ਹੋਇਆ ਉੱਤੋਂ ਦੀ ਬੱਸ ਅੱਡਾ ਜਿਹੜਾ ਰੋਡ ਆ ਬੱਸ ਅੱਡੇ ਵਾਲਾ, ਉੱਥੋਂ ਦੀ ਹੁੰਦਾ ਹੋਇਆ ਸੇਠੀ ਡੇਰੀ ਚੌਂਕ, ਸੇਠੀ ਡੇਰੀ ਚੌਂਕ ਤੋਂ ਬਾਰ-ਬਾਰ ਹੋ ਕੇ ਉਸ ਤੋਂ ਬਾਅਦ ਜਿਹੜਾ ਅੱਗੇ ਚੌਂਕ ਆਉਂਦਾ, ਉੱਥੇ ਜਿਹੜਾ ਉਹ ਜਥਾ ਜਿਹੜਾ ਜਥਾ ਆਪਣਾ ਗੱਤਕਾ ਟੀਮ ਆ, ਉਹ ਜਿਹੜੀ ਉੱਥੇ ਜੌਹਰ ਵਿਖਾਏਗੀ। ਉਸ ਤੋਂ ਬਾਅਦ ਬਾਰ-ਬਾਰ ਦੀ ਹੁੰਦਾ ਹੋਇਆ ਡੋਲਫਿਨ ਚੌਂਕ ਤੋਂ ਬਾਬਾ ਫਰੀਦ ਵਿਖੇ ਨਤਮਸਤਕ ਹੋ ਕੇ ਉੱਥੇ ਜਿਹੜੀ ਸਮਾਪਤੀ ਕੀਤੀ ਜਾਊਗੀ।
ਅਹ ਕੀ ਕਹਿਣਾ ਅੱਜ ਦਾ ਮਾਰਚ ਕੱਢਿਆ ਜਾ ਰਿਹਾ?
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਸ਼ਹਾਦਤ ਦੇ ਦਿਨ ਚੱਲ ਰਹੇ ਆ ਤੇ ਸ਼ਹਾਦਤ ਦੇ ਦਿਨਾਂ ਨੂੰ ਸਮਰਪਿਤ ਅੱਜ ਇੱਥੇ ਜਿਹੜਾ ਇੱਥੋਂ ਦੇ ਨੌਜਵਾਨਾਂ ਵੱਲੋਂ, ਇੱਥੋਂ ਦੀ ਸੰਗਤ ਵੱਲੋਂ ਇਹ ਮਾਰਚ, ਕੇਸਰੀ ਦਸਤਾਰ ਮਾਰਚ ਲਿਖਿਆ ਗਿਆ। ਸਾਡਾ ਹਮੇਸ਼ਾ ਹੀ ਇੱਕ ਮਲਾਲ ਰਹਿੰਦਾ ਵੀ ਸਾਡੇ ਬੰਦੇ ਧਰਮ ਨੂੰ ਛੱਡ ਕੇ ਹੋਰ ਧਰਮਾਂ ਦੇ ਵਿੱਚ ਚਲੇ ਜਾਂਦੇ ਆ। ਉਹਦਾ ਇੱਕ ਬਹੁਤ ਵੱਡਾ ਕਾਰਨ ਹੈ ਕਿ ਅਸੀਂ ਕੋਈ ਵੀ ਉਹਨਾਂ ਨੂੰ ਪੰਥਕ ਪ੍ਰੋਗਰਾਮ, ਕੋਈ ਸੇਧ ਨਹੀਂ ਦੇ ਸਕੇ। ਅਸੀਂ ਆਪਦੇ ਬੱਚਿਆਂ ਨੂੰ ਆਪਦੇ ਨਾਲ ਜੋੜਨ ਦਾ ਕੋਈ ਪ੍ਰੋਗਰਾਮ ਨਹੀਂ ਦੇ ਸਕੇ। ਫਿਰ ਉਹ ਟੀਵੀ ਤੇ ਜੋ ਚੈਨਲਾਂ ਤੇ ਜੋ ਸਰਕਾਰ ਦਾ ਪ੍ਰੋਪੇਗੈਂਡਾ ਹੁੰਦਾ, ਉਹ ਤੋਂ ਪ੍ਰਭਾਵਿਤ ਹੋ ਕੇ ਕਿਤੇ ਨਾ ਕਿਤੇ ਪਤਿਤ ਵੀ ਹੁੰਦੇ ਆ। ਫਿਰ ਸਾਡੇ ਜਿਹੜੇ ਹਾਸ਼ੀਏਗਤ ਧਿਰਾਂ ਚੋਂ ਸਿੱਖ ਆ, ਉਹ ਦੂਜੀਆਂ ਕੌਮ ਆਪਣੇ ਧਰਮਾਂ ਵੱਲ ਵੀ ਜਾਂਦੇ ਆ। ਸੋ ਇਹ ਇੱਕ ਉਪਰਾਲਾ ਕਰਿਆ ਇੱਥੋਂ ਦੇ ਨੌਜਵਾਨ, ਸਾਰੇ ਵਧਾਈ ਦੇ ਪਾਤਰ ਆ, ਸਾਰੀ ਸੰਗਤ ਵਧਾਈ ਦੀ ਪਾਤਰ ਆ ਕਿ ਇੱਕ ਅੱਜ ਦੇ ਦਿਨ ਨੂੰ ਯਾਦ ਕਰਦੇ, ਸ਼ਹਾਦਤਾਂ ਨੂੰ ਯਾਦ ਕਰਦੇ, ਕਿਉਂਕਿ ਇਤਿਹਾਸ ਆਈਂ ਟਰੈਵਲ ਕਰਦਾ। ਜਦੋਂ ਆਪਾਂ ਇੱਥੇ ਇਕੱਠੇ ਹੋਵਾਂਗੇ, ਦੱਸਾਂਗੇ, ਬੱਚਿਆਂ 'ਚ ਵੀ ਉਹ ਜੋਸ਼ ਆਊਗਾ ਤੇ ਨਾਲ ਹੀ ਇਹ ਵੀ ਪ੍ਰਤੀਕ ਆ ਵੀ ਸਿੱਖਾਂ ਲਈ ਜਿਹੜੀ ਸ਼ਹਾਦਤ ਆ, ਉਹ ਚੜ੍ਹਦੀ ਕਲਾ ਦਾ ਪ੍ਰਤੀਕ ਆ। ਇਹ ਦਸਤਾਰ ਮਾਰਚ ਉਸੇ ਚੜ੍ਹਦੀ ਕਲਾ ਨੂੰ, ਅਸੀਂ ਸ਼ੋਕ ਨਹੀਂ ਮਨਾਉਂਦੇ, ਅਸੀਂ ਉਹ ਗੁਰੂ ਦੇ ਭਾਣੇ ਨੂੰ ਮੰਨਦੇ ਆ ਤੇ ਉਸ ਭਾਣੇ ਨੂੰ ਮੰਨਦੇ ਹੋਏ ਚੜ੍ਹਦੀ ਕਲਾ ਦੇ ਪ੍ਰਤੀਕ ਵਜੋਂ ਅੱਜ ਜਿਹੜਾ ਦਸਤਾਰ ਮਾਰਚ ਹੋਇਆ।
ਇਹ ਕੇਸਰੀ ਦਸਤਾਰ ਮਾਰਚ ਯੋਧਿਆਂ ਦੀ ਸ- ਕੁਰਬਾਨੀ ਨੂੰ ਸਿਜਦਾ, ਸਾਡੇ ਖਾਲਸਾ ਪੰਥ ਦੀ ਜਿਨ੍ਹਾਂ ਨੇ ਨੀਂਹ ਰੱਖੀ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਅਜੀਤ ਸਿੰਘ, ਇਸ ਲਾਲਸਾਨੀ ਸ਼ਹਾਦਤ ਨੂੰ ਸਮਾਪਤ ਸਮਰਪਿਤ ਹੈ। ਇਹ ਕੇਸਰੀ ਦਸਤਾਰ ਮਾਰਚ ਫਰੀਦਕੋਟ ਵਿਖੇ ਸਮੂਹ ਸਿੱਖ ਜਥੇਬੰਦੀਆਂ ਵੱਲੋਂ, ਨੌਜਵਾਨਾਂ ਵੱਲੋਂ, ਸੇਵਾ ਸੁਸਾਇਟੀਆਂ ਵੱਲੋਂ ਇੱਥੇ ਇਹ ਮਾਰਚ ਕੱਢਿਆ ਜਾ ਰਿਹਾ, ਜਿਹਦਾ ਬਹੁਤ ਭਰਵਾਂ ਹੰਗਾਰਾ ਸਿੱਖ ਸੰਗਤ ਵੱਲੋਂ ਦਿੱਤਾ ਜਾ ਰਿਹਾ। ਮੈਂ ਅ, ਫਰੀਦਕੋਟ ਵਾਸੀਆਂ ਦਾ, ਸਮੁੱਚੀਆਂ ਜਥੇਬੰਦੀਆਂ ਦਾ ਰਿਣੀ ਹਾਂ, ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਤੋਂ ਸਮਾਂ ਕੱਢਦੇ ਹੋਏ ਇਸ ਮਾਰਚ ਦਾ ਹਿੱਸਾ ਬਣੇ ਨੇ ਤੇ ਉਸ ਯੋਧਿਆਂ ਦੀ ਸ਼ਹਾਦਤ ਨੂੰ ਪ੍ਰਣਾਮ।
ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਪੋਹ ਦਾ ਮਹੀਨਾ ਜਿਹੜਾ ਸ਼ਹੀਦੀ ਦਾ ਮਹੀਨਾ ਜਿਹੜਾ ਹੈਗਾ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦੀ ਇੱਕ ਲਾਸਾਨੀ ਸ਼ਹਾਦਤ, ਔਰ ਅੱਜ ਅਸੀਂ ਸਾਰੇ ਉਹਨਾਂ ਬੱਚਿਆਂ ਨੂੰ ਪ੍ਰਣਾਮ ਕਰਨ ਵਾਸਤੇ, ਸਿਜਦਾ ਕਰਨ ਵਾਸਤੇ ਤੇ ਇਕੱਠੇ ਹੋਏ ਹਾਂ, ਤਾਂ ਕਿ ਸਾਡੀ ਆਉਣ ਵਾਲੀ ਪੀੜ੍ਹੀ ਵੀ ਜਿਹੜੀ ਆ ਉਸ ਦਰਦ ਨੂੰ ਸਮਝ ਸਕੇ। ਅੱਜ ਜਰਾ ਅਸੀਂ ਆਪਾਂ ਸੋਚ ਕੇ ਦੇਖੀਏ ਕਿ ਅੱਜ ਗਿਆਰਾਂ ਪੋਹ ਦੀ ਰਾਤ ਜਿਹੜੀ ਹੈਗੀ ਆ, ਉਹ ਬੱਚੇ ਠੰਡੇ ਬੁਰਜ ਦੇ ਵਿੱਚ ਬਿਨਾਂ ਕੱਪੜੇ ਦੇ, ਬਿਨਾਂ ਭੋਜਨ ਦੇ ਕਿਵੇਂ ਉਹਨਾਂ ਨੇ ਆਪਣਾ ਸਮਾਂ ਕੱਟਿਆ ਹੋਏਗਾ, ਔਰ ਉਹ ਸਮਾਂ ਜਿਹੜਾ ਉਹ ਗੁਰੂ ਦੀਆਂ ਦਿੱਤੀਆਂ ਹੋਈਆਂ ਬਖਸ਼ਿਸ਼ਾਂ, ਉਹ ਪਾਠ, ਉਹ ਗੁਰੂ ਦਾ ਜਿਹੜਾ ਸਾਨੂੰ ਇੱਕ ਉਚਾਰਨ ਦਿੱਤਾ ਹੋਇਆ ਹੈ, ਜਪਜੀ ਸਾਹਿਬ ਦਾ ਪਾਠ ਹੋਏ, ਚੌਪਈ ਸਾਹਿਬ ਦਾ ਪਾਠ ਹੋਏ, ਜਿਹੜੇ ਕਿ ਉਹਨਾਂ ਦੇ ਦਾਦੀ ਮਾਂ ਨੇ ਉਹਨਾਂ ਦੇ ਵਿੱਚ ਕੁੱਟ-ਕੁੱਟ ਕੇ ਭਰਿਆ ਸੀਗਾ, ਉਹਦਾ ਜਿਹੜਾ ਹੈਗਾ ਬਲ ਉਹਨਾਂ ਬੱਚਿਆਂ ਨੂੰ ਮਿਲਾ ਤਾਂ ਉਹ ਬੱਚੇ ਜਿਹੜੇ ਸੀਗੇ ਉਹਨਾਂ ਨੇ ਆਪਣਾ ਸਿਰ ਨਹੀਂ ਝੁਕਣ ਦਿੱਤਾ। ਪੰਥ ਵਾਸਤੇ ਉਹਨਾਂ ਨੇ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ। ਔਰ ਉਸ ਦਾਦੀ ਨੂੰ ਵੀ ਪ੍ਰਣਾਮ, ਜਿਸ ਦਾਦੀ ਨੇ ਕਿ ਆਪਣੇ ਬੱਚਿਆਂ ਦੇ ਵਿੱਚ ਕੁੱਟ-ਕੁੱਟ ਕੇ ਇੰਨਾ ਉਹ ਰੱਬੀ ਜਿਹੜਾ ਹੈਗਾ ਅਹ ਗਿਆਨ ਭਰਿਆ ਹੋਇਆ ਸੀ ਕਿ ਉਹ ਬੱਚੇ ਡੋਲੇ ਨਹੀਂ, ਅਡੋਲ ਹੋ ਗਏ। ਅੱਜ ਉਸ ਦਾਦੀ ਨੂੰ, ਉਹਨਾਂ ਬੱਚਿਆਂ ਨੂੰ ਅਸੀਂ ਪ੍ਰਣਾਮ ਕਰਦੇ ਹਾਂ। ਔਰ ਮੈਂ ਗੁਰਸੇਵਕ ਸਿੰਘ ਜੀ ਦਾ ਇੱਕ ਬਹੁਤ ਹੀ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਕਿ ਇੱਕ ਬਹੁਤ ਅੱਛਾ ਉਪਰਾਲਾ ਕੀਤਾ, ਸਾਰਿਆਂ ਨੂੰ ਗੁਰਸਿੱਖੀ ਦੇ ਨਾਲ ਜੋੜਿਆ, ਉਹਨਾਂ ਬੱਚਿਆਂ ਨੂੰ ਗੁਰਸਿੱਖੀ ਦੇ ਨਾਲ ਜੋੜਿਆ।